ਦੋਸਤੋ, ਹੁਣ ਤਾਂ ਕੋਈ ਰੱਬ ਦਾ ਘਰ ਵੀ ਨਹੀਂ ਛੱਡਦਾ। ਦੇਖਿਓ ਵੀਡੀਓ ਨੂੰ ਗੌਰ ਨਾਲ। ਦੇਖੋ, ਪੂਰਾ ਪਰਿਵਾਰ ਪਲਾਨ ਬਣਾ ਕੇ ਨਾ ਇਸ ਪੀਰਾਂ ਵਾਲੀ ਜਗ੍ਹਾ ਤੋਂ ਨੋਟਾਂ ਦੇ ਹਾਰ ਲਿਫਾਫੇ ਦੇ ਵਿੱਚ ਪਾ ਕੇ ਲੈ ਜਾਂਦੇ ਆ। ਪਹਿਲਾਂ ਆਸਾ ਪਾਸਾ ਦੇਖਦੇ, ਪੂਰੀ ਚੰਗੀ ਤਰ੍ਹਾਂ ਵੀਡੀਓ ਨੂੰ ਦੇਖਿਓ ਦੋਸਤੋ, ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਦੇਖੋ ਲੋਕਾਂ ਦੇ ਹਾਲ, ਰੱਬ ਦਾ ਘਰ ਵੀ ਨਹੀਂ ਛੱਡ ਰਹੇਗੇ। ਬੱਚੀ ਨੂੰ ਪੂਰਾ ਪਲਾਨ ਬਣਾ ਕੇ ਸਿਖਾਇਆ ਤੇ ਕਿੱਦਾਂ ਲਿਫਾਫੇ ਵਿੱਚ ਹਾਰ ਪਾ ਕੇ ਲੈ ਜਾਂਦੀ ਆ। ਬਾਕੀ ਦੋਸਤੋ, ਤੁਸੀਂ ਵੀਡੀਓ ਦੇ ਐਂਡ ਤਾਈਂ ਬਣੇ ਰਹੋ, ਸ਼ੇਅਰ ਕਰੋ, comment ਆਪਣਾ ਜ਼ਰੂਰ ਦੱਸ ਕੇ ਜਾਇਓ ਤੇ ਸ਼ੇਅਰ ਲਾਜ਼ਮੀ ਕਰਿਓ। ਬਣੇ ਰਹੋ ਵੀਡੀਓ ਦੇ ਨਾਲ।
ਆਹ ਦੇਖ ਲਓ ਜੀ, ਇੱਕ ਵੀਡੀਓ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹ ਪਿੰਡ ਛਪਾਰ ਪੀਰ ਵਾਲੀ ਜਗ੍ਹਾ ਦੀ ਵੀਡੀਓ ਹੈਗੀ, ਜਿੱਥੇ ਕਿ ਇੱਕ ਪਰਿਵਾਰ ਆਉਂਦਾ, ਜਿਹਦੇ 'ਚ ਇੱਕ ਲੇਡੀਜ਼, ਇੱਕ ਬੰਦਾ, 2 ਸਾਲਾਂ ਦਾ ਸ਼ਾਇਦ ਜਵਾਕ ਹੈ ਇਹਨਾਂ ਕੋਲ, ਇੱਕ ਕੁੜੀ।
ਬਹੁਤ ਮਾੜੀ ਗੱਲ ਆ ਯਾਰ।
ਇਹ ਪੂਰਾ ਪਰਿਵਾਰ ਲੱਗਦਾ। ਇਹ ਪੀਰਾਂ ਵਾਲੀ ਜਗ੍ਹਾ 'ਤੇ ਆਉਂਦੇ ਨੇ ਅਤੇ ਇਹ ਉੱਥੋਂ ਆਪਣੇ ਨੋਟਾਂ ਵਾਲੇ ਹਾਰ, ਜਿਹੜੇ ਕਿ ਸੰਗਤ ਆਪਣੀਆਂ ਸੁੱਖਾਂ ਪੂਰੀਆਂ ਕਰਵਾਉਣ ਲਈ ਸੁੱਖ ਕੇ ਜਾਂਦੀ ਹੈ, ਇਹ ਉੱਥੋਂ ਹਾਰ ਚੋਰੀ ਕਰਕੇ ਲੈ ਗਏ। ਇਹ ਪੂਰੀ ਤਿਆਰੀ ਦੇ ਨਾਲ ਆਏ ਸੀ, ਜਿਹਦੇ 'ਚ ਕੀ ਆ ਲੇਡੀਜ਼ ਆ, 2 ਕੁ ਸਾਲਾਂ ਦਾ ਬੱਚਾ, ਇੱਕ ਗੁੜੀਆ ਆ, ਬੰਦਾ। ਇਹਨਾਂ ਨੂੰ ਪਤਾ ਸੀ ਕਿ ਇੱਥੇ ਕੈਮਰੇ ਲੱਗੇ ਨੇ, ਪਰ ਇਹਨਾਂ ਨੂੰ ਬਿਲਕੁਲ ਵੀ ਇੱਥੇ ਪਰਵਾਹ ਨਹੀਂ ਕਰੀ ਇਹ ਕੰਮ ਕਰਨ 'ਚ। ਇਹ ਬਹੁਤ ਹੀ ਮਾੜੀ ਹਰਕਤ ਕਰੀ ਇਹਨਾਂ ਨੇ। ਆ ਬੰਦਾ ਦੇਖ ਲਿਓ, ਬਾਹਰ ਜਾ ਕੇ ਰਾਖੀ ਕਰਨ ਲੱਗ ਜਾਂਦਾ। ਇਹ ਤੀਵੀਂ ਤੇ ਕੁੜੀ ਇੱਥੇ ਆਪਣਾ ਕੰਮ ਕਰਨ ਲੱਗ ਜਾਂਦੇ ਨੇ।
ਹੂੰ ਹੂੰ ਹੂੰ
ਗੁੜੀਆ ਥੱਲੇ ਬਹਿ ਕੇ ਲਿਫਾਫੇ ਦੇ ਵਿੱਚ ਹਾਰ ਪਾਉਣ ਲੱਗ ਗਈ।
ਦੇਖ ਰਹੇ ਆਸਾ ਪਾਸਾ, ਬੱਸ ਲੈ ਗਏ।
ਇਹਨਾਂ ਨੂੰ ਪਤਾ ਨਾ ਲੱਗੇ ਕਿ ਇੱਥੇ ਕੈਮਰੇ ਲੱਗੇ ਹੋਏ ਨੇ। ਪ੍ਰਬੰਧਕਾਂ ਨੇ ਦੂਸਰੇ ਦਿਨ ਦੇਖਿਆ ਕਿ ਇੱਥੇ ਚੋਰੀ ਹੋ ਗਈ, ਤਾਂ ਉਹਨਾਂ ਨੇ ਇਹ ਦੇਖਿਆ ਕਿ ਇੱਕ ਪੂਰਾ ਪਰਿਵਾਰ ਹੀ ਨੋਟਾਂ ਵਾਲੇ ਹਾਰ ਚੋਰੀ ਕਰਕੇ ਲੈ ਗਿਆ। ਗੁੜੀਆ ਥੱਲੇ ਬੈਠੀ ਨੋਟ ਵਾਲੇ ਹਾਰ ਆਪਣੇ ਬੈਗ ਦੇ ਵਿੱਚ ਪਾਈ ਜਾਂਦੀ ਹੈ। ਇਹ ਲੇਡੀਜ਼ ਉਹਦੇ ਕੋਲ ਖੜ੍ਹੀ ਹੈ। ਇਹ ਲੇਡੀਜ਼ ਵੀ ਬਾਹਰ ਨੂੰ ਚਲੀ ਗਈ ਜਵਾਕ ਲੈ ਕੇ, ਅਤੇ ਗੁੜੀਆ ਇਹ ਨੋਟਾਂ ਵਾਲੇ ਹਾਰ ਹੀ ਆਪਣੇ ਲਿਫਾਫੇ ਦੇ ਵਿੱਚ ਪਾਈ ਜਾਂਦੀ ਹੈ।
ਬਹੁਤ ਮਾੜੀ ਗੱਲ ਆ ਯਾਰ।
ਦੋਨੇ ਬਾਹਰ ਚਲੇ ਗਏ, ਗੁੜੀਆ ਅੰਦਰ ਆ। ਗੁੜੀਆ ਵੀ ਹੁਣ ਨੋਟਾਂ ਵਾਲੇ ਹਾਰ ਲਿਫਾਫੇ ਦੇ ਵਿੱਚ ਪਾ ਕੇ ਆਹ ਦੇਖ ਲਓ ਬਾਹਰ ਚੱਲੀ ਹੈ। ਇਹਨਾਂ ਨੇ ਬਹੁਤ ਹੀ ਮਾੜੀ ਹਰਕਤ ਕੀਤੀ ਹੈ। ਆਹ ਦੇਖ ਲਓ, ਆਹ ਲੇਡੀਜ਼ ਹੈਗੀ, ਨਾਲ ਜਵਾਕ ਇਹਦੇ। ਆਹ ਗੁੜੀਆ ਜਿਹਨੇ ਨੋਟ ਵਾਲੇ ਹਾਰ ਲਿਫਾਫੇ 'ਚ ਪਾ ਕੇ ਲੈ ਗਈ। ਆਹ ਬੰਦਾ ਇਹਦੇ ਨਾਲ ਹਰੇ ਕੱਪੜੇ ਪਾਇਆ। ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦਾ ਪਤਾ ਲਗਾਇਆ ਜਾ ਸਕੇ। ਇਹ ਪਿੰਡ ਛਪਾਰ ਜਾਂ ਆਲੇ ਦੁਆਲੇ ਕਿਸੇ ਪਿੰਡ ਦੇ ਹੀ ਹੋ ਸਕਦੇ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਇੱਥੇ ਨੋਟਾਂ ਵਾਲੇ ਹਾਰ ਨੇ। ਇਹ ਪੂਰੀ ਤਿਆਰੀ ਦੇ ਵਿੱਚ ਆਏ ਸੀ।
ਹੂੰ ਹੂੰ ਹੂੰ
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਗਰੁੱਪਾਂ ਦੇ ਵਿੱਚ ਪਾ ਦਿਓ ਜਿੱਥੇ ਜਿੱਥੇ ਤੁਸੀਂ ਆਏ ਹੋ।
ਦੇਖ ਰਹੇ ਆਸਾ ਪਾਸਾ, ਬੱਸ ਲੈ ਗਏ।
ਆਹ ਦੇਖ ਲਓ, ਪਹਿਲਾਂ ਪੂਰੀ ਸ਼ਰਧਾ ਦੇ ਨਾਲ ਆ ਕੇ ਮੱਥਾ ਟੇਕਦੇ ਆ, ਜਿੱਥੋਂ ਲੋਕ ਆਪਣੀ ਮੁਰਾਦਾਂ ਪੂਰੀਆਂ ਕਰਾਉਂਦੇ ਨੇ। ਏਡੀ ਮਾੜੀ ਹਰਕਤ ਕਰਦੇ ਨੇ ਇੱਥੇ। ਬਹੁਤ ਹੀ ਮਾੜੀ ਸਿੱਖਿਆ ਦੇ ਰਹੇ ਨੇ ਆਪਦੇ ਜਵਾਕਾਂ ਨੂੰ, ਕਿਉਂਕਿ ਇਹ ਹਜੇ ਇਹਨਾਂ ਦਾ ਬਚਪਨ ਆ, ਇਹਨਾਂ ਨੇ ਥੋੜ੍ਹੇ ਟਾਈਮ ਤੱਕ ਬਹੁਤ ਵੱਡੇ ਚੋਰ ਬਣ ਜਾਣਾ। ਆਹ ਦੇਖ ਲਓ, ਕਿਉਂਕਿ ਬਚਪਨ ਵਿੱਚ ਸਿੱਖਿਆ ਹੋਇਆ ਬੱਚਾ ਕਦੇ ਵੀ ਕੁਛ ਨਹੀਂ ਭੁੱਲਦਾ। ਜਿਹਨੇ ਵੀ ਕੰਮ ਕਰਨਾ, ਉਹੋ ਜਿਹੀ ਸਿੱਖਿਆ ਮਾਤਾ ਪਿਤਾ ਦਿੰਦਾ ਜਿਹੋ ਜਿਹੀ ਉਹ ਬਣਾਉਣਾ ਚਾਹੁੰਦਾ।
ਬਹੁਤ ਮਾੜੀ ਗੱਲ ਆ ਯਾਰ।
ਇਹ ਦੇਖ ਲਓ ਉਹਨਾਂ ਦਾ ਕਿਹੋ ਜਿਹਾ, ਪਤਾ ਨਹੀਂ ਕੀ ਮਜਬੂਰੀ ਹੋ ਸਕਦੀ ਹੈ, ਪਰ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਇਹ ਪੀਰਾਂ ਦੀ ਜਗ੍ਹਾ ਕਿ ਇੱਥੇ ਲੋਕ ਆਪਦੀਆਂ ਮੁਰਾਦਾਂ ਪੂਰੀਆਂ ਕਰਵਾਉਣ ਆਉਂਦੇ ਨੇ, ਪਰ ਇਹਨਾਂ ਨੇ ਬਹੁਤ ਹੀ ਮਾੜੀ ਹਰਕਤ ਕੀਤੀ ਹੈ। ਆ ਲੇਡੀਜ਼ ਵੀ ਦੇਖ ਲਓ, ਬਾਹਰ ਚਲੀ ਗਈ ਕੁੜੀ ਆ, ਇਹ ਨੋਟਾਂ ਵਾਲੇ ਹਾਰ ਪਾਈ ਜਾਂਦੀ ਹੈ ਆਪਣੇ ਬੈਗ 'ਚ ਬੈਠੀ। ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹਨਾਂ ਦਾ ਪਤਾ ਲਗਾਇਆ ਜਾ ਸਕੇ। ਆ ਚੱਲੀ ਕੁੜੀ ਵੀ ਬਾਹਰ, ਸ਼ੇਅਰ ਕਰ ਦਿਓ ਕਿਰਪਾ।